ਅੰਮ੍ਰਿਤਪਾਲ ਸਿੰਘ ਜੀ।
ਅੰਮ੍ਰਿਤਪਾਲ ਸਿੰਘ ਜੀ, ਕਿੱਥੋਂ ਆਏ ਜੀ?
ਅੰਮ੍ਰਿਤਸਰ ਤੋਂ ਆਏ ਆ ਭਾਜੀ।
ਉਹ ਕੀ ਕਰਨ ਆਏ ਜੀ?
ਹੜ੍ਹ ਪ੍ਰਭਾਵਿਤ ਜਿਹੜੇ ਹੋਏ ਆ, ਬਹੁਤ ਘਰਾਂ ਦਾ ਨੁਕਸਾਨ ਹੋਇਆ, ਉਹਨਾਂ ਵਾਸਤੇ ਜਿੰਨੀ ਵੀ ਹੋ ਸਕੇ ਥੋੜੀ ਹੈਲਪ ਆਪਣੇ ਵੱਲੋਂ ਕਰਨਾ ਹੈ। ਹਾਂਜੀ।
ਤੇ ਕਿੰਨੇ ਮੈਂਬਰ ਹੈ ਟੋਟਲ ਤੁਹਾਡੇ ਸੇਵਾਦਾਰ ਤੇ ਕਿੱਥੇ ਕਿੱਥੇ ਜਾ ਕੇ ਆਏ ਹੋ ਤੁਸੀਂ?
ਦੋ ਗੱਡੀਆਂ ਤੇ ਆਏ ਪਹਿਲਾਂ ਰਮਦਾਸ ਨੇ ਜੀ।
ਜੀ, ਕੀ ਕੀ ਲੈ ਕੇ ਆਏ ਜੀ?
ਆ ਸੁੱਕੀ ਰਸਦ ਹੈਗੀ, ਜਿਵੇਂ ਚਾਹ ਪੱਤੀ ਵਗੈਰਾ ਤੇ ਬ੍ਰੈਡ ਵਗੈਰਾ ਇਦਾਂ ਹਾਂਜੀ।
ਬ੍ਰੈਡ, ਜੈਮ। ਤੇ ਰਸ, ਕੇਲੇ, ਜੋ ਵੀ ਚਲੋ ਸੰਗਤ ਕੋਲੋਂ ਸਰਿਆ ਜੀ, ਤੇ ਸੁੱਕੀ ਰਸਦ ਥੋੜੀ ਜੀ, ਜੋ ਵੀ ਸੰਗਤ ਕੋਲੋਂ ਸਰਿਆ ਉਹ ਨਗਰਾਂ 'ਚ ਦੇਣ ਵਾਸਤੇ ਆਏ ਆ। ਬਹੁਤ ਮਾੜਾ ਹਾਲ ਹੋਇਆ ਜੀ, ਹੋਣਾ ਨਹੀਂ ਚਾਹੀਦਾ ਸੀ। ਚਲੋ ਗੁਰਦਾਸਪੁਰ ਦੇ ਇਲਾਕੇ 'ਚ, ਆਪਣੇ ਰਮਦਾਸ ਇਲਾਕੇ 'ਚ, ਐਸਾ ਉਹ ਫਿਰੋਜ਼ਪੁਰ ਵਾਲੇ ਇਲਾਕਿਆਂ 'ਚ ਬਹੁਤ ਜ਼ਿਆਦਾ ਦੁੱਖ ਲੱਗਿਆ, ਮਨ ਨੂੰ ਠੇਸ ਪਹੁੰਚੀ ਜੀ। ਇਹ ਕੰਮ ਹੋਣਾ ਨਹੀਂ ਚਾਹੀਦਾ ਸੀ। ਚਲੋ ਜੋ ਕੁਦਰਤ ਦਾ ਭਾਣਾ ਮੰਨਣਾ ਪੈਣਾ ਜੀ। ਵਾਹਿਗੁਰੂ ਜੀ।
ਸੇਵਾਦਾਰਾਂ ਵਾਸਤੇ।
ਪੰਜਾਬ ਜਿਹੜਾ ਹੈ, ਇੱਕ ਇਹੋ ਜਿਹੀ ਧਰਤੀ ਹੈ, ਗੁਰੂ ਮਹਾਰਾਜ ਗੁਰੂ ਰਾਮਦਾਸ ਜੀ ਦੀ ਧਰਤੀ ਹੈ ਜੀ, ਇੱਕ ਜੋ ਕਿ ਦੂਸਰੇ ਸਟੇਟਾਂ ਦੀ ਵੀ ਮਦਦ ਕਰਦੀ ਹੈ ਜੀ, ਦੂਸਰੇ ਸਟੇਟਾਂ ਦੀ ਵੀ ਮਦਦ ਕਰ ਸਕਦੀ ਹੈ, ਕਰਦੀ ਹੈ। ਜੋ ਜਦੋਂ ਵੀ ਕਿਸੇ ਕਿਸੇ ਤੇ ਮੁਸੀਬਤ ਪਈ ਹੈ, ਉਦੋਂ ਪੰਜਾਬ ਨਾਲ ਖਲੋਤਾ ਹੈ। ਤੇ ਹੁਣ ਪੰਜਾਬ ਤੇ ਹੀ ਮੁਸੀਬਤ ਪਈ ਹੈ ਜੀ, ਤੇ ਪੰਜਾਬ ਨੇ ਪੰਜਾਬ ਵਾਸਤੇ ਹੀ ਕਿੱਦਾਂ ਪਿੱਛੇ ਹਟ ਰਹੇ ਜੀ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੀ, ਅੱਵਲ ਤੇ ਧੰਨਵਾਦ ਉਹਨਾਂ ਦਾ, ਬਹੁਤ ਜ਼ਿਆਦਾ ਧੰਨਵਾਦ ਹੈ ਜੀ, ਜਿਹੜੇ ਸੇਵਾ ਕਰਦੇ ਪਏ ਨੇ, ਜਿਹੜੇ ਸੰਗਤ ਹੜ੍ਹ ਪੀੜਤਾਂ ਵਾਸਤੇ ਸੇਵਾ ਕਰਦੇ ਪਏ ਨੇ। ਇਹ ਪਹਿਲਾਂ ਆਪਾਂ ਗਏ ਜੀ ਰਮਦਾਸ, ਰਮਦਾਸ ਤੋਂ ਪਿੱਛੇ ਦੋ ਅਵਾਨ, ਅਵਾਨ ਤੋਂ ਪਿੱਛੇ ਧੁੱਸੀ ਬੰਨ੍ਹ ਤੋਂ ਹੋ ਕੇ ਆਏ ਆ। ਉਧਰ ਵੀ ਬਹੁਤ ਮਾੜਾ ਹਾਲ ਹੈ ਜੀ ਲੋਕਾਂ ਦਾ। ਚਲੋ ਮਹਾਰਾਜ ਸਤਿਗੁਰ ਪਰਮਾਤਮਾ ਅੱਗੇ ਤੋਂ ਮਿਹਰ ਭਰਿਆ ਹੱਥ ਰੱਖੇ ਸਾਰੀ ਸੰਗਤ ਤੇ, ਆਲ ਇੰਡੀਆ ਦੇ ਬਾਹਰ ਬੈਠੇ ਵੀਰਾਂ ਦੇ, ਸਾਰੀ ਸੰਗਤ ਦੇ ਮਹਾਰਾਜ ਮਿਹਰ ਭਰਿਆ ਹੱਥ ਰੱਖੇ, ਇਹੋ ਜਿਹਾ ਕੰਮ ਅੱਗੋਂ ਤੋਂ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।